ਮੁੜ ਤੋਂ ਗੱਲ ਕਰਾਂਗੇ ਡਿਪੋਰਟ ਹੋਏ ਭਾਰਤੀਆਂ ਦੀ। ਦੂਜੀ ਫਲਾਈਟ 'ਚ ਵੀ ਜ਼ੰਜੀਰਾਂ 'ਚ ਹੀ ਬੰਨ੍ਹ ਕੇ ਭੇਜੇ ਗਏ ਨੇ ਤਮਾਮ ਭਾਰਤੀ, ਜਿਨ੍ਹਾਂ ਨੂੰ ਕੱਲ੍ਹ ਹੀ ਡਿਪੋਰਟ ਕਰਕੇ ਭੇਜਿਆ ਗਿਆ। ਪੈਰਾਂ 'ਚ ਬੇੜੀਆਂ ਅਤੇ ਹੱਥਾਂ 'ਚ ਹੱਥਕੜੀਆਂ ਲੱਗੀਆਂ ਹੋਈਆਂ ਸੀ। ਡਿਪੋਰਟ ਹੋ ਕੇ ਪਹੁੰਚੇ ਨੇ ਤਮਾਮ ਨੌਜਵਾਨ, ਇੱਕ ਸੌ ਸੋਲਾਂ ਨੌਜਵਾਨ। ਨੌਜਵਾਨਾਂ ਨੇ ਦੱਸਿਆ ਹੈ ਕਿ ਸਾਨੂੰ ਬੇੜੀਆਂ 'ਚ ਹੀ ਬੰਨ੍ਹਿਆ ਗਿਆ ਹੈ। ਦੇਰ ਰਾਤ ਅਮਰੀਕਾ ਤੋਂ ਡਿਪੋਰਟ ਹੋਏ ਨੇ ਇੱਕ ਸੌ ਸੋਲਾਂ ਹੋਰ ਭਾਰਤੀ। ਯੂਐਸ ਮਿਲਟਰੀ ਦਾ ਜਹਾਜ਼ ਅੰਮ੍ਰਿਤਸਰ ਇਹਨਾਂ ਨੂੰ ਲੈ ਕੇ ਪਹੁੰਚਿਆ ਸੀ। ਲੈਂਡ ਤਕਰੀਬਨ ਸਾਢੇ ਗਿਆਰਾਂ ਵਜੇ ਕੀਤਾ ਹੈ ਤੇ ਡਿਪੋਰਟ ਭਾਰਤੀਆਂ ਚੋਂ ਪੈਂਹਠ ਪੰਜਾਬ ਦੇ ਰਹਿਣ ਵਾਲੇ ਨੌਜਵਾਨ ਨੇ। ਹਰਿਆਣਾ ਦੇ ਤੇਤੀ ਵਿਅਕਤੀਆਂ ਨੂੰ ਅੱਜ ਉਹ ਜਹਾਜ਼ ਹੈ ਆ ਲੈ ਕੇ ਆਇਆ ਸੀ। ਐਨਆਰਆਈ ਮਾਮਲਿਆਂ ਦੇ ਮੰਤਰੀ Kuldeep Dhaliwal ਵੀ ਮੌਕੇ ਤੇ ਹੀ ਮੌਜੂਦ ਸੀ। ਤਮਾਮ ਨੌਜਵਾਨਾਂ ਦੇ ਨਾਲ ਮੰਤਰੀ Kuldeep Dhaliwal ਦੇ ਵੱਲੋਂ ਤੇ ਹਰਭਜਨ ਸਿੰਘ ਈਟੀਓ ਦੇ ਵੱਲੋਂ ਗੱਲਬਾਤ ਕੀਤੀ ਗਈ। ਇਹਨਾਂ ਤਮਾਮ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਤੇ ਦੂਜੀ ਫਲਾਈਟ ਵੀ ਜ਼ੰਜੀਰਾਂ 'ਚ ਬੰਨ੍ਹ ਕੇ ਹੀ ਭੇਜੇ ਗਏ ਨੇ ਤਮਾਮ ਭਾਰਤੀ, ਜਿਸ ਸਭ ਦੇ ਚਲਦੇ ਪਹਿਲੀ ਜਦੋਂ ਫਲਾਈਟ ਲੈਂਡ ਕੀਤੀ ਸੀ ਪੰਜ ਫਰਵਰੀ ਨੂੰ, ਆ ਮੁੱਦਾ ਕਾਫੀ ਜ਼ਿਆਦਾ ਉੱਠਿਆ ਸੀ ਕਿ ਕਿਉਂ ਹੀਨੀਅਸ ਕ੍ਰਾਈਮ ਜਿਨ੍ਹਾਂ ਦੇ ਵੱਲੋਂ ਕੀਤਾ ਜਾਂਦਾ ਹੈ, ਕ੍ਰਿਮੀਨਲਸ ਨਾਲ ਇਹੋ ਜਿਹਾ ਵਤੀਰਾ ਕੀਤਾ ਜਾਂਦਾ ਹੈ ਤੇ ਅਣਮਨੁੱਖੀ ਵਤੀਰਾ ਇਹਨਾਂ ਤਮਾਮ ਭਾਰਤੀਆਂ ਦੇ ਨਾਲ ਕਿਉਂ ਕੀਤਾ ਗਿਆ। ਅੱਜ ਪੂਰਾ ਮੁੱਦਾ ਹੈ ਲੋਕ ਸਭਾ 'ਚ ਵੀ ਗੂੰਜਿਆ ਸੀ, ਰਾਜ ਸਭਾ 'ਚ ਵੀ ਗੂੰਜਿਆ ਸੀ, ਜਿਸ ਸਭ ਦੇ ਚਲਦੇ ਜੋ ਐਮਪੀ ਨੇ ਅੰਮ੍ਰਿਤਸਰ ਦੇ ਗੁਰਜੀਤ ਔਜਲਾ, ਉਹ ਹੱਥਕੜੀਆਂ ਬੰਨ੍ਹ ਕੇ ਉਹਨਾਂ ਦੇ ਵੱਲੋਂ ਲੋਕ ਸਭਾ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ, ਅੱਜ ਪੂਰਾ ਮੁੱਦਾ ਹੈ ਗੰਭੀਰਤਾ ਦੇ ਨਾਲ ਅਮਰੀਕੀ ਸਰਕਾਰ ਦੇ ਅੱਗੇ ਚੁੱਕ ਕੇ ਤੇ ਹੁਣ ਤਮਾਮ ਜੋ ਇੱਕ ਸੌ ਸੋਲਾਂ ਭਾਰਤੀ ਵਾਪਸ ਪਰਤੇ ਨੇ ਅੰਮ੍ਰਿਤਸਰ ਦੀ ਧਰਤੀ ਤੇ ਯੂਐਸ ਦਾ ਮਿਲਟਰੀ ਕਾਰਗੋ ਲੈਂਡ ਹੋਇਆ ਹੈ। ਤਮਾਮ ਜੋ ਨੌਜਵਾਨ ਜਹਾਜ਼ ਦੇ ਅੰਦਰ ਸਵਾਰ ਸੀ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਾਡੇ ਪੈਰ ਜੰਜੀਰਾਂ ਦੇ ਨਾਲ, ਬੇੜੀਆਂ ਨਾਲ ਬੰਨੇ ਗਏ ਸੀ, ਹੱਥਾਂ 'ਚ ਹੱਥਕੜੀਆਂ ਲੱਗੀਆਂ ਹੋਈਆਂ ਸੀ, ਸਾਡੇ ਬੂਟ ਤੱਕ ਖੁਲਵਾ ਦਿੱਤੇ ਗਏ ਸੀ।
ਹਾਂਜੀ, ਹੱਥਕੜੀਆਂ ਜੀ, ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਇੱਦਾਂ। ਹਾਂਜੀ ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੋਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਣੀ ਡੋਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
ਛਿਆਹਠ ਘੰਟੇ ਲੱਗੇ ਜੀ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ, ਤੇ ਵਿੱਚੋਂ ਥੋੜੇ ਮਟਰੀ ਜਿਹੀ ਆ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਇਹ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
ਚਾਰ ਪੰਜ ਸੌ ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੀ ਜਿਹੜੀ ਤੁਸੀਂ ਡੌਂਕੀ ਲਾ ਕੇ ਗਏ ਸੀ ਤੇ ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਆ, ਮਾੜੇ ਤਰਪਾਲ ਜੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ, ਲੇਸ ਹੀ ਦਿੰਦੇ ਆ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਅਹ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉੱਦਾਂ ਗਲਤ ਇੱਦਾਂ ਲੋਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ ਪੰਜ ਕਿੱਲੇ ਦੇ ਕਰੀਬ ਜਿਹੜੀ ਪੈਲੀ ਵੀ ਏਜੰਟਾਂ ਨੇ ਆਪਣੇ ਨਾਲ।
ਹਾਂਜੀ ਹਾਂਜੀ, ਉਹਨੇ ਆਪਣੇ ਨਾਲ ਕਰਾਈ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤਾਂ ਅਸੀਂ ਇਹ ਮੰਗ ਕਰਦੇ ਵੀ ਸਾਡੀ ਪੈਲੀ ਛਡਾਈ ਜਾਵੇ।
ਯੂਐਸ ਤੋਂ Deport ਹੋਏ ਰਾਜਪੁਰਾ ਦੇ ਦੋ ਚਚੇਰੇ ਭਰਾਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦਰਅਸਲ ਪਟਿਆਲਾ ਪੁਲਿਸ ਨੇ Amritsar Airport ਤੋਂ ਬਾਹਰ ਨਿਕਲਦੇ ਹੀ ਇਹਨਾਂ ਦੋਵਾਂ ਭਰਾਵਾਂ ਨੂੰ, ਚਚੇਰੇ ਭਰਾਵਾਂ ਨੂੰ ਕਾਬੂ ਕੀਤਾ ਹੈ। ਯੂਐਸ ਮਿਲਟਰੀ ਜਹਾਜ਼ ਤੋਂ ਬਾਹਰ ਨਿਕਲਦਿਆਂ ਹੀ ਆ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ। ਕਤਲ ਦੇ ਮਾਮਲੇ 'ਚ ਦੋਨੇ ਹੀ ਚਚੇਰੇ ਭਰਾ ਲੋੜੀਂਦੇ ਸੀ, ਵਾਂਟਡ ਸਨ। ਪਰਿਵਾਰ ਨੇ ਕਰਜ਼ਾ ਚੁੱਕ ਕੇ ਇਹਨਾਂ ਦੋਵਾਂ ਚਚੇਰੇ ਭਰਾਵਾਂ ਨੂੰ ਵਿਦੇਸ਼ ਭੇਜਿਆ ਸੀ। ਹਾਲਾਂਕਿ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਝੂਠੇ ਕੇਸ 'ਚ ਫਸਾਇਆ ਜਾ ਰਿਹਾ। ਆਹੀ ਦੋ ਨੌਜਵਾਨ ਨੇ ਜੋ ਕਿ ਕੱਲ ਜੋ ਪੂਰਾ ਪਲੇਨ ਆਇਆ ਹੈ ਅਮਰੀਕਾ ਦਾ ਯੂਐਸ ਮਿਲਟਰੀ ਕਾਰਗੋ, ਇੱਕ ਸੌ ਸੋਲਾਂ ਭਾਰਤੀਆਂ ਨੂੰ ਲੈ ਕੇ ਆ ਜਹਾਜ਼ ਅੰਮ੍ਰਿਤਸਰ ਲੈਂਡ ਕੀਤਾ, ਜਿਸ ਸਭ ਦੇ ਚਲਦੇ ਤੇ ਹੁਣ ਪਟਿਆਲਾ ਪੁਲਿਸ ਦੇ ਵੱਲੋਂ ਐਕਸ਼ਨ ਵੇਖਣ ਨੂੰ ਮਿਲਿਆ, ਕਿਉਂਕਿ ਪਟਿਆਲਾ ਪੁਲਿਸ ਨੇ Amritsar Airport ਤੋਂ ਹੀ ਆਦੋ ਦੋ ਨੌਜਵਾਨ, ਜਿਨ੍ਹਾਂ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਉਹਨਾਂ ਨੂੰ ਕਾਬੂ ਕੀਤਾ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਕਤਲ ਕੇਸ 'ਚ ਆ ਦੋਨੋਂ ਹੀ ਲੋੜੀਂਦੇ ਨੇ, ਵਾਂਟਡ ਨੇ। ਹਾਲਾਂਕਿ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਹੈ।
ਨਹੀਂ ਆ ਰਹੇ ਜੀ, ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਅ, ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ। ਸਾਨੂੰ ਕੋਈ ਪਤਾ ਨਹੀਂ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ, ਪਰ ਆਏ ਨਹੀਂ।
ਕਿੰਨੇ ਕੁ ਪੈਸੇ ਲੱਗ ਗਏ ਸੀਗੇ?
ਇੱਕ ਕਰੋੜ ਵੀਹ ਲੱਖ।
ਤਾਂ ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਸਿੱਧਾ ਭੇਜੂੰਗਾ ਜਾਂ?
ਹਾਂਜੀ, ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ, ਪਰ ਪ- ਜੰਗਲਾਂ ਦੇ ਰਾਹੀਂ ਲੈ ਕੇ ਗਿਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਮਿਲ ਮਿਲ ਜਾਣ।
ਹਮ, ਜਿਹੜਾ ਝੂਠਾ ਕੇਸ ਪਿਆ ਹੈਗਾ, ਕਿੰਨੀ ਕੁ ਦੇਰ ਦਾ ਸੀਗਾ ਜੀ?
ਇਹ ਵੀ ਸਾਲ ਕੁ ਪਹਿਲਾਂ ਦਾ ਸੀ ਜੀ, ਕੋਈ ਮੁੰਡਿਆਂ ਨੇ ਕੀਤਾ ਸੀ, ਉਹਦੇ ਵਿੱਚ ਇਹਨਾਂ ਦਾ ਨਾਂ ਆ ਗਿਆ ਸੀ। ਸਾਡੀ ਗੱਡੀ ਕਰਕੇ ਆ ਗਿਆ ਸੀ, ਗੱਡੀ ਦੇਖ ਕੇ ਪੁਲਿਸ ਨੇ ਕਰਤਾ ਸੀ। ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ।
ਹਮ, ਤੁਸੀਂ ਪਹਿਲਾਂ ਵੀ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਵਿੱਚੋਂ ਨਾਮ ਕਟਾਉਣ ਦੀ?
ਨਹੀਂ ਜੀ, ਅਸੀਂ ਕੋਸ਼ਿਸ਼ ਨਹੀਂ ਕੀਤੀ। ਸ- ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ।
ਕਿੰਨਾ ਕੁ ਪੈਸਾ ਲਾਤਾ ਸੀਗਾ ਜੀ?
ਸਾਡਾ ਲੱਗ ਗਿਆ ਜੀ ਇੱਕ ਕਰੋੜ ਵੀਹ ਲੱਖ। ਸਾਡੀ ਸਾਰੀ ਜ਼ਮੀਨ ਵਿਕ ਗਈ ਹੈ, ਘਰ ਵੀ ਗਹਿਣੇ ਪਿਆ, ਸੋਨਾ ਗਹਿਣੇ ਪਿਆ, ਕੁਛ ਵੀ ਪੱਲੇ ਨਹੀਂ ਹੈ।
ਤੇ ਹੁਣ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲੂਗਾ?
ਚੱਲੀ ਜਾਂਦਾ ਜੀ, ਡਰਾਈਵਰੀ ਕਰਦੇ ਆ ਅੱਠ ਦਸ ਹਜ਼ਾਰ ਚ।
ਘਰ ਦੀ ਹਾਲਤ ਕਿਸ ਤਰੀਕੇ ਦੀ ਆ?
ਬਹੁਤ ਮਾੜੀ ਹੈ।
ਕੀ ਮਤਲਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ ਭਗਵੰਤ ਮਾਨ ਸਰਕਾਰ ਵੱਲ ਸਾਡੀ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਸੌਂਪੇ ਜਾਣ, ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡਾ ਇੱਕ ਕਰੋੜ ਵੀਹ ਲੱਖ ਹੈ, ਅਸੀਂ ਘੱਟੋ ਘੱਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਰੇਟ ਬਹੁਤ ਹਾਈ ਹੋ ਗਏ ਨੇ, ਘੱਟੋ ਘੱਟ ਅਸੀਂ ਆਪਣਾ ਕਰਜ਼ਾ ਕੁਰਜ਼ਾ ਦਾ ਤਾਰੀਏ। ਨਹੀਂ ਆ ਰਹੇ ਜੀ, ਸਾਨੂੰ ਪਤਾ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ ਇਹਨਾਂ ਦੋਵਾਂ ਚਚੇਰਿਆਂ ਭਰਾ ਤੇ ਕੀ ਕੁਝ ਇਲਜ਼ਾਮ, ਜਿਨ੍ਹਾਂ ਇਲਜ਼ਾਮਾਂ ਦੇ ਤਹਿਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ?
ਜੀ ਸਰਬਜੋਤ, ਮੈਂ ਦੱਸ ਦਿਆਂ ਕਿ ਜਿਹੜੇ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਗਿਆ, ਸੰਦੀਪ ਤੇ ਪ੍ਰਦੀਪ, ਉਹਨਾਂ ਦੇ ਉੱਪਰ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਤਲ ਦੇ ਮਾਮਲੇ 'ਚ ਇਹਨਾਂ ਨੂੰ ਸ਼ਾਮਲ ਦੱਸਿਆ ਗਿਆ ਤੇ ਉਸ ਤੋਂ ਬਾਅਦ ਅੱਜ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਨੇ ਕੁਝ ਸਮੇਂ ਬਾਅਦ ਹੀ ਮੀਡੀਆ ਦੇ ਰੂਬਰੂ ਹੋ ਕੇ ਜਾਣਕਾਰੀ ਦੇ ਸਕਦੇ ਨੇ।
ਹੂੰ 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 ਹੂੰ
ਪਰ ਫਿਲਹਾਲ ਜਿਹੜੀ ਸਾਨੂੰ ਅਧਿਕਾਰੀਆਂ ਤੋਂ ਜਾਣਕਾਰੀ ਮਿਲੀ ਹੈ, ਇਹ ਸਾਫ਼ ਹੈ ਕਿ ਇਹਨਾਂ ਦੋਵਾਂ ਦਾ ਇੱਕ ਕਤਲ ਕੇਸ ਦੇ ਵਿੱਚ ਹੱਥ ਸੀ ਜਾਂ ਦੀ ਸ਼ਮੂਲੀਅਤ ਪਾਈ ਗਈ ਸੀ ਤੇ ਉਸ ਤੋਂ ਬਾਅਦ ਇਹ ਜਿਹੜੇ ਨੌਜਵਾਨ ਨੇ, ਖਾਸ ਤੌਰ ਤੇ ਜਿਹੜੇ ਸੰਦੀਪ ਦੀ ਗੱਲ ਕੀਤੀ ਜਾ ਰਹੀ ਹੈ, ਇਹ ਦੋਨੋਂ ਵਿਦੇਸ਼ ਚਲੇ ਗਏ ਤੇ ਉੱਥੋਂ ਇਹਨਾਂ ਨੂੰ ਜਦੋਂ ਡੌਂਕੀ ਲਾਈ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਵਾਪਸ ਹਿੰਦੁਸਤਾਨ ਭੇਜ ਦਿੱਤਾ ਗਿਆ।
ਹੂੰ
ਹੁਣ ਦੀ ਜੇ ਗੱਲ ਕਰੀਏ, ਬੇਸ਼ੱਕ ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਬੱਚੇ ਬੇਕਸੂਰ ਨੇ, ਪਰ ਦੂਜੇ ਪਾਸੇ ਜੇ ਪੁਲਿਸ ਦੇ ਨਜ਼ਰੀਏ ਤੋਂ ਦੇਖੀਏ ਤਾਂ ਇਹਨਾਂ ਦੇ ਖਿਲਾਫ ਬਕਾਇਦਾ ਮਾਮਲਾ ਦਰਜ ਹੈ ਤੇ ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜੇ ਉੱਥੋਂ ਵਾਪਸ ਆ ਰਹੇ ਨੇ ਉਹ ਪੀੜਤ ਨੇ, ਉਹਨਾਂ ਦੀ ਮਦਦ ਕੀਤੀ ਜਾਊਗੀ, ਪਰ ਨਾਲ ਹੀ ਜੇਕਰ ਕੋਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੈ, ਜਿਸ ਤਰ੍ਹਾਂ ਮੁੱਖ ਮੰਤਰੀ ਨੇ ਵੀ ਕਿਹਾ ਕਿ ਗੈਂਗਸਟਰਾਂ ਨੂੰ ਬਾਹਰ ਜਿਹੜੇ ਗਏ ਨੇ ਲਿਆਉਣਾ ਚਾਹੀਦਾ, ਉਸੇ ਤਰੀਕੇ ਨਾਲ ਜੇਕਰ ਕੋਈ ਅਪਰਾਧਿਕ ਘਟਨਾ ਨੂੰ ਅੰਜਾਮ ਦੇ ਕੇ ਬਾਹਰ ਜਾਂਦਾ ਤਾਂ ਉਹਦੇ ਲਈ ਵੀ ਇੱਕ ਸਿੱਧਾ ਮੈਸੇਜ ਹੈ ਕਿ ਉਸ ਨੂੰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦੇ ਵੱਲੋਂ ਬਖਸ਼ਿਆ ਨਹੀਂ ਜਾਊਗਾ, ਕਾਰਵਾਈ ਹੋਊਗੀ।
ਹੂੰ
ਸੋ ਆਪਾਂ ਕਹਿ ਸਕਦੇ ਹਾਂ ਕਿ ਰਾਜਪੁਰਾ ਦਾ ਇਹ ਮਾਮਲਾ ਹੈਗਾ ਤੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉੱਥੇ ਇਸ ਬਾਬਤ ਜਿਹੜੀ ਪੂਰੀ ਹੋਰ ਜਾਣਕਾਰੀ ਹੈ ਉਹ ਮੁਹੱਈਆ ਕਰਵਾਉਣਗੇ। ਜੀ
ਮਨੋਜ, ਇਸ ਬਾਬਤ ਕੋਈ ਪੀਸੀ ਕੀਤੀ ਜਾ ਸਕਦੀ ਹੈ ਪੁਲਿਸ ਦੇ ਵੱਲੋਂ?
ਜੀ ਨਹੀਂ, ਪੀਸੀ ਨਹੀਂ ਕੀਤੀ ਜਾ ਸਕਦੀ ਸਰਬਜੋਤ।
ਹੂੰ
ਫਿਲਹਾਲ ਇਹੀ ਗੱਲ ਹੈ ਕਿ ਜਿਹੜੀ ਸਾਡੀ ਅਧਿਕਾਰੀਆਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਰਾਜਪੁਰੇ ਦਾ ਮਾਮਲਾ ਤੇ ਰਾਜਪੁਰਾ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਨੇ ਇਸ ਬਾਬਤ ਕੋਈ ਪੁਖਤਾ ਜਾਣਕਾਰੀ ਆਉਣ ਤੋਂ ਬਾਅਦ ਪੂਰੇ ਤੱਥਾਂ ਦੇ ਆਧਾਰ ਤੇ ਜਾਣਕਾਰੀ ਦੇ ਸਕਦੇ ਨੇ, ਪਰ ਫਿਲਹਾਲ ਕੋਈ ਪੀਸੀ ਨਹੀਂ ਕੀਤੀ ਜਾਊਗੀ।
ਹੂੰ ਹੂੰ
ਹਾਂ, ਇਹ ਗੱਲ ਜ਼ਰੂਰ ਹੈ ਕਿ ਕੁਝ ਸਮੇਂ ਬਾਅਦ ਜਿਹੜੀ ਮੀਡੀਆ ਬਾਈਟ ਹੈ, ਵੀਡੀਓ ਉਹ ਕੀਤੀ ਜਾਵੇ ਤੇ ਉਸ ਦੇ ਵਿੱਚ ਪੂਰੇ ਤੱਥ ਨੇ ਕਿ ਇਹਨਾਂ ਦੋਨਾਂ ਨੌਜਵਾਨਾਂ ਦਾ ਕਿੰਨਾ ਕੁ ਰੋਲ ਸੀ, ਕੀ ਕਾਰਵਾਈ ਕੀਤੀ ਗਈ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਗਿਆ ਲਿਆ ਗਿਆ ਤਾਂ ਸਾਰੇ ਪੁਖਤਾ ਸਬੂਤ ਦੇ ਨਾਲ ਜਾਣਕਾਰੀ ਸਾਂਝਾ ਕੀਤੀ ਜਾ ਸਕਦੀ ਹੈ।
ਹੂੰ
ਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਸੰਦੀਪ ਤੇ ਪ੍ਰਦੀਪ ਆ ਦੋਨੋਂ ਹੀ ਚਚੇਰੇ ਭਰਾ ਨੇ। ਹਾਲਾਂਕਿ ਐਲੀਗੇਸ਼ਨਸ ਨੇ ਕਿ ਦੋ ਹਜ਼ਾਰ ਤੇਈ 'ਚ ਇੱਕ ਕਤਲ ਹੋਇਆ ਸੀ। ਹਾਲਾਂਕਿ ਸ਼ਮੂਲੀਅਤ ਇਹਨਾਂ ਦੋਨਾਂ ਹੀ ਨੌਜਵਾਨਾਂ ਦੀ, ਚਚੇਰੇ ਭਰਾਵਾਂ ਦੀ ਇਸ ਪੂਰੇ ਕਤਲ ਕੇਸ 'ਚ ਪਾਈ ਗਈ ਹੈ, ਜਿਸ ਸਭ ਦੇ ਚਲਦੇ ਪੁਲਿਸ ਦੇ ਵੱਲੋਂ, ਪਟਿਆਲਾ ਪੁਲਿਸ ਮੌਕੇ ਤੇ ਹੀ ਮੌਜੂਦ ਸੀ। ਜਿਸ ਤਰੀਕੇ ਨਾਲ ਬਾਹਰ ਜਿਵੇਂ ਹੀ ਆ ਦੋਨੋਂ ਨੌਜਵਾਨ ਏਅਰਪੋਰਟ ਤੋਂ ਨਿਕਲਦੇ ਨੇ, ਅੰਮ੍ਰਿਤਸਰ ਏਅਰਪੋਰਟ ਤੋਂ ਬਾਹਰ, ਤੇ ਪਟਿਆਲਾ ਪੁਲਿਸ ਇਹਨਾਂ ਦੋਵਾਂ ਨੂੰ ਹੀ ਕਾਬੂ ਕਰ ਲੈਂਦੀ। ਹਾਲਾਂਕਿ ਪਰਿਵਾਰਕ ਜਨਾਂ ਦਾ ਕਹਿਣਾ ਹੈ ਕਿ ਆ ਬੇਕਸੂਰ ਨੇ, ਜਾਣਬੁੱਝ ਕੇ ਇਹਨਾਂ ਦੋਨਾਂ ਹੀ ਭਰਾਵਾਂ ਨੂੰ ਇਸ ਕਤਲ ਕੇਸ 'ਚ ਫਸਾਇਆ ਜਾ ਰਿਹਾ ਹੈ। ਤੇ ਕਿਸ ਤਰੀਕੇ ਨਾਲ ਇੱਕ ਸੌ ਸੋਲਾਂ ਭਾਰਤੀਆਂ ਨੂੰ deport ਕੀਤਾ ਗਿਆ ਹੈ। ਕੱਲ ਦੇਰ ਰਾਤ ਹੀ ਤਕਰੀਬਨ ਸਾਢੇ ਗਿਆਰਾਂ ਵਜੇ ਅੱਜ ਪਲੇਨ ਹੈ ਲੈਂਡ ਹੋਇਆ ਸੀ, ਜਿਸ ਸਭ ਦੇ ਚਲਦੇ ਕਾਫੀ ਦੇਰ ਤੱਕ ਇਮੀਗ੍ਰੇਸ਼ਨ ਅਥਾਰਟੀਜ਼ ਦੇ ਵੱਲੋਂ ਪੁੱਛ ਪੜਤਾਲ ਕੀਤੀ ਗਈ। ਤਕਰੀਬਨ ਸਾਢੇ ਚਾਰ ਵਜੇ ਤਮਾਮ ਜੋ ਡਿਪੋਰਟੀ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਪੰਜਾਬ ਪੁਲਿਸ ਦੀਆਂ ਗੱਡੀਆਂ ਵੀ ਮੌਕੇ ਤੇ ਮੌਜੂਦ ਸੀ। ਜੋ ਸੰਬੰਧਿਤ ਪੰਜਾਬ ਦੇ ਨਾਲ ਨੌਜਵਾਨ ਸੀ ਉਹਨਾਂ ਨੂੰ ਆਪਣੇ ਆਪਣੇ ਘਰਾਂ 'ਚ ਛੱਡਿਆ ਗਿਆ। ਹਾਲਾਂਕਿ ਦੋ ਨੌਜਵਾਨ ਦੱਸੇ ਜਾ ਰਹੇ ਨੇ ਪਟਿਆਲਾ ਦੇ ਰਾਜਪੁਰਾ ਦੇ, ਜਿਨ੍ਹਾਂ ਨੂੰ ਪੁਲਿਸ ਨੇ ਪਟਿਆਲਾ ਪੁਲਿਸ ਨੇ ਕਾਬੂ ਕੀਤਾ। ਹਾਲਾਂਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਦੋ ਹਜ਼ਾਰ ਤੇਈ 'ਚ ਇੱਕ ਪੂਰਾ ਕਤਲ ਦਾ ਮਾਮਲਾ ਹੋਇਆ ਸੀ, ਜਿਸ ਸਭ ਦੇ ਚਲਦੇ ਪੁਲਿਸ ਨੇ ਆ ਕਾਰਵਾਈ ਕੀਤੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਤੋਂ ਮੰਤਰੀ ਹਰਦੀਪ ਮੁੰਡੀਆਂ ਦਾ ਫਰਜ਼ੀ ਪੀਏ ਗ੍ਰਿਫਤਾਰ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਖੁਦ ਨੂੰ ਕੈਬਨਿਟ ਮੰਤਰੀ ਦਾ ਪੀਏ ਦੱਸ ਕੇ ਆ ਲੋਕਾਂ ਤੋਂ ਠੱਗੀ ਮਾਰਦਾ ਸੀ। ਫਰਜ਼ੀ ਪੀਏ ਦੀ ਪਛਾਣ ਕੁਲਦੀਪ ਵਜੋਂ ਹੋਈ ਹੈ। ਕਿਸੇ ਪ੍ਰਾਪਰਟੀ ਡੀਲਰ ਤੋਂ ਕੰਮ ਬਦਲੇ ਇਸ ਦੇ ਵੱਲੋਂ ਤਿੰਨ ਲੱਖ ਰੁਪਏ ਲਏ ਗਏ ਸੀ ਤੇ ਪੀੜਤ ਨੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੂੰ ਇਸ ਬਾਬਤ ਸ਼ਿਕਾਇਤ ਕੀਤੀ ਸੀ। ਪੀੜਤ ਦੇ ਮੁਤਾਬਿਕ ਕਿਸੇ ਕੰਮ ਦੇ ਲਈ ਪੰਜ ਲੱਖ ਦੀ ਡੀਲ ਹੋਈ ਸੀ। ਤਿੰਨ ਲੱਖ ਦੇਣ ਤੋਂ ਬਾਅਦ ਫਰਜ਼ੀ ਪੀਏ ਹੋਣ ਬਾਰੇ ਪਤਾ ਲੱਗਿਆ ਸੀ, ਪਰ ਇਸ ਸਭ ਦੇ ਚਲਦੇ ਕਾਰਵਾਈ ਕਰਦੇ ਹੋਏ ਅੱਜ ਉਹ ਫਰਜ਼ੀ ਪੀਏ ਸੀ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਖੁਦ ਨੂੰ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਦਾ ਪੀਏ ਦੱਸਦਾ ਸੀ, ਜਿਸ ਸਭ ਦੇ ਚਲਦੇ ਇਸ ਦੇ ਵੱਲੋਂ ਇੱਕ ਵੱਡੀ ਠੱਗੀ ਕੀਤੀ ਗਈ। ਫਰਜ਼ੀ ਪੀਏ ਦੀ ਪਛਾਣ ਕੁਲਦੀਪ ਵਜੋਂ ਹੋਈ ਹੈ। ਦੱਸ ਦਈਏ ਕਿ ਕਿਸੇ ਪ੍ਰਾਪਰਟੀ ਡੀਲਰ ਤੋਂ ਕੰਮ ਬਦਲੇ ਇਸ ਦੇ ਵੱਲੋਂ ਤਿੰਨ ਲੱਖ ਰੁਪਏ ਲਏ ਗਏ ਸੀ। ਹਾਲਾਂਕਿ ਜੋ ਡੀਲ ਹੈ ਉਹ ਪੰਜ ਲੱਖ ਦੀ ਹੋਈ ਸੀ, ਪਰ ਜਿਸ ਸਭ ਦੇ ਚਲਦੇ ਤਿੰਨ ਲੱਖ ਰੁਪਏ ਆਲਰੇਡੀ ਆ ਹੇਠ ਚੁੱਕਿਆ ਸੀ। ਪੀੜਤ ਨੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੂੰ ਇਸ ਬਾਬਤ ਸ਼ਿਕਾਇਤ ਕੀਤੀ, ਕਾਰਵਾਈ ਕੀਤੀ ਗਈ ਤੇ ਫਰਜ਼ੀ ਪੀਏ ਨੂੰ ਗ੍ਰਿਫਤਾਰ ਜੋ ਹੈ ਉਹ ਕੀਤਾ ਗਿਆ। ਤਿੰਨ ਲੱਖ ਦੇਣ ਤੋਂ ਬਾਅਦ ਫਰਜ਼ੀ ਪੀਏ ਹੋਣ ਬਾਰੇ ਪਤਾ ਇਸ ਪੀੜਤ ਨੂੰ ਲੱਗਿਆ ਸੀ, ਜਿਸ ਸਭ ਦੇ ਚਲਦੇ ਪੀੜਤ ਦੇ ਵੱਲੋਂ ਕੈਬਨਿਟ ਮੰਤਰੀ ਨੂੰ ਸ਼ਿਕਾਇਤ ਕੀਤੀ ਗਈ। ਸ਼ਿਕਾਇਤ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਇਸ ਨੂੰ ਫੜਿਆ ਗਿਆ। ਤੇ ਲੁਧਿਆਣਾ ਤੋਂ ਮੰਤਰੀ ਹਰਦੀਪ ਮੁੰਡੀਆਂ ਦਾ ਫਰਜ਼ੀ ਪੀਏ ਗ੍ਰਿਫਤਾਰ ਕੀਤਾ ਗਿਆ ਹੈ। ਖੁਦ ਨੂੰ ਕੈਬਨਿਟ ਮੰਤਰੀ ਦਾ ਪੀਏ ਦੱਸਦਾ ਸੀ ਤੇ ਲੋਕਾਂ ਤੋਂ ਠੱਗੀ ਇਸ ਦੇ ਵੱਲੋਂ ਕੀਤੀ ਜਾਂਦੀ ਸੀ, ਜਿਸ ਸਭ ਦੇ ਚਲਦੇ ਕਿਸੇ ਪ੍ਰਾਪਰਟੀ ਡੀਲਰ ਤੋਂ ਕੰਮ ਨੂੰ ਲੈ ਕੇ ਇਸ ਦੇ ਵੱਲੋਂ ਡੀਲ ਕੀਤੀ ਗਈ ਸੀ। ਹਾਲਾਂਕਿ ਜੋ ਡੀਲ ਹੈ ਉਹ ਪੰਜ ਲੱਖ ਦੀ ਹੋਈ ਸੀ, ਪਰ ਤਿੰਨ ਲੱਖ ਰੁਪਏ ਆਲਰੇਡੀ ਲੈ ਚੁੱਕਿਆ ਸੀ। ਪੀੜਤ ਨੂੰ ਪਤਾ ਚੱਲਦਾ ਹੈ ਤੇ ਪੀੜਤ ਇਸ ਸਭ ਦੀ ਸ਼ਿਕਾਇਤ ਮੰਤਰੀ ਨੂੰ ਕਰਦਾ ਹੈ। ਮੰਤਰੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਨਕਲੀ ਪੀਏ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਾਬੂ ਜੋ ਹੈ ਉਹ ਕੀਤਾ ਗਿਆ ਹੈ।
ਫਸਿਆ ਸੀਗਾ। ਮੈਂ ਕਿਹਾ ਚਲੋ ਕੋਈ ਨਹੀਂ, ਵੀ ਫਸਿਆ ਮੇਰਾ ਚਾਲੀ ਪੰਤਾਲੀ ਲੱਖ ਰੁਪਏ
ਜੀ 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 ਜੀ
ਹੂੰ ਹੂੰ
ਫਸਿਆ ਹੋਇਆ ਸੀਗਾ ਜੀ ਉਹਦੇ ਵਿੱਚ। ਉਹ ਵੀ ਪਾਰਟੀ ਦੇ ਸੀ, ਮੈਂ ਤਾਂ ਡੀਲਰ ਸੀ ਵਿੱਚ ਐਜ਼ ਏ, ਤੇ ਮੈਂ ਫਸੇ ਨੇ ਕਿਹਾ ਹਾਮੀ ਭਰਤੀ।
ਹੂੰ
ਮੈਂ ਕਿਹਾ ਕੋਈ ਨਹੀਂ, ਜੋ ਹੋਊਗਾ ਮੈਂ ਕਰ ਲੂੰਗਾ ਤੇ ਤੁਸੀਂ ਕੰਮ ਕਰਾ ਦਿਓ।
ਠੀਕ ਹੈ।
ਉਹ ਬੰਦੇ ਨੇ ਮੈਨੂੰ ਸਿਰਫ ਫੋਨ ਤੇ ਪਹਿਲਾਂ ਗੱਲ ਹੋਈ, ਕਹਿੰਦਾ ਤੁਹਾਨੂੰ ਕਿਤੇ ਕੋਈ ਦਿੱਕਤ ਆਵੇ ਮੈਨੂੰ ਫੋਨ ਕਰੋ, ਤੁਹਾਡਾ ਕੰਮ ਹੋ ਜਾਊਗਾ।
ਠੀਕ ਹੈ।
ਚਲੋ ਉੱਥੇ ਭਾਜੀ ਉਹ ਮੈਨੂੰ ਕਹਿੰਦਾ ਤੁਸੀਂ ਬੇਚਿੰਤ ਹੋ ਕੇ ਸੋ ਜਾਓ ਤੇ ਤੁਹਾਡਾ ਕੰਮ ਸਾਰਾ ਹੋ ਗਿਆ ਓਕੇ। ਮੈਂ ਸਾਰਿਆਂ ਨੂੰ ਫੋਨ ਕਰਤੇ ਆ।
ਮ- ਉਹਨੇ ਕੀ ਕਿਹਾ ਮੰਤਰੀ ਸਾਹਿਬ ਨੂੰ?
ਜਿਹੜਾ ਪੀਏ ਸੀਗਾ
ਹਾਂ, ਕੀ ਕਿਹਾ, ਕੀ ਕਹਿੰਦਾ ਸੀਗਾ?
ਜੀ ਜੀ ਜੀ।
ਕਹਿੰਦਾ ਵੀ ਮੈਂ ਐਸਐਚਓ ਨੂੰ ਫੋਨ ਕਰਤਾ, ਤਹਿਸੀਲਦਾਰ ਨੂੰ ਕਹਾ ਤੁਹਾਡੀ ਰਜਿਸਟਰੀ ਨਹੀਂ ਹੋਊਗੀ, ਨਾ ਬੰਦਾ ਕਰਾਉਣ ਜਾਊਗਾ, ਇੱਦਾਂ ਦਾ ਕੁਛ ਨਹੀਂ ਹੋਊਗਾ, ਤੁਸੀਂ ਸਰਾਣੇ ਥੱਲੇ ਬਾਂਹ ਦੇ ਕੇ ਸੋ ਜਾਓ। ਮੈਂ ਬੇਫਿਕਰ ਹੋ ਗਿਆ।
ਕਿੰਨੇ ਪੈਸੇ ਲਿੱਤੇ?
ਪੈਸੇ ਉਦੋਂ ਨਹੀਂ ਲਿੱਤਾ ਕੁਛ।
ਮੰਗਦਾ ਕਿੰਨਾ ਸੀਗਾ?
ਪੰਜ ਲੱਖ।
ਅੱਛਾ,
ਪੰਜ ਲੱਖ ਦੀ ਡਿਮਾਂਡ ਕੀਤੀ ਗਈ ਉਹਦੇ ਵੱਲੋਂ, ਤੇ ਤੁਹਾਡੇ ਵੱਲੋਂ ਕੁਝ ਰਕਮ ਵੀ ਅਦਾ ਕੀਤੀ ਗਈ ਹੈ?
ਹਾਂ, ਮੈਂ ਤਿੰਨ ਲੱਖ ਭਾਈ ਦੇ ਦਿੱਤਾ ਸੀ।
ਇਹ ਸਾਰਾ ਤੁਸੀਂ ਕੈਸ਼ ਦੇ ਰੂਪ 'ਚ ਦਿੱਤਾ ਪੈਸਾ ਜਾਂ ਕੋਈ
ਕੈਸ਼ ਕੈਸ਼।
ਠੀਕ ਹੈ।
ਗੂਗਲ?
ਤੇ ਕੰਮ ਸਾਰਾ ਮੈਂ ਆਪ ਕਰਵਾਇਆ ਤੇ ਮੈਨੂੰ ਇਹ ਸੀ ਮੇਰਾ ਕੱਲ੍ਹ ਨੂੰ ਕੰਮ ਕੋਈ ਖਰਾਬ ਨਾ ਕਰ ਦੇਣ ਵੀ ਏਦਾਂ, ਮੈਂ ਤਾਂ ਜਾਣਦਾ ਨਹੀਂ ਕੌਣ ਹੈਗਾ ਵਾ।
ਜੀ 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 ਜੀ।
ਉਹ ਤਾਂ ਜਦੋਂ ਮੇਰੇ ਤੋਂ ਪੈਸੇ ਲੈਣ ਆਇਆ ਭਾਜੀ, ਉਹ ਤਿੰਨ ਘੰਟੇ ਉਹਨੇ ਮੈਨੂੰ, ਮੈਂ ਕਿਸੇ ਦੇ ਭੋਗ ਸੀਗਾ, ਮੈਂ ਉੱਥੇ ਲੇਟ ਹੋ ਗਿਆ, ਮੈਨੂੰ ਤਿੰਨ ਘੰਟੇ ਕਹਿੰਦਾ ਮੈਂ ਕਿਸੇ ਦੇ ਆਫਿਸ ਬੈਠਾ ਹਾਂ। ਤੇ ਮੈਂ ਬਾਅਦ 'ਚ ਜਦੋਂ ਪੈਸੇ ਤਾਂ ਦੇ ਦਿੱਤੇ, ਮੈਂ ਸੋਚਿਆ ਇੱਕ ਵਾਰੀ ਵੀ ਮੰਤਰੀ ਸਾਹਿਬ ਦਾ ਪੀਏ ਇੰਨਾ ਵਿਹਲਾ ਹੈਗਾ ਵਾ, ਉਹਦੇ ਕੋਲ ਇੰਨਾ ਟਾਈਮ ਹੈਗਾ ਮੇਰੇ ਲਈ, ਤਿੰਨ ਘੰਟੇ ਉਹ ਵੇਟ ਕਰ ਰਿਹਾ ਵਾ। ਮੈਨੂੰ ਭਾਜੀ ਖੜਕੀ ਮਾੜੀ ਜੀ ਤੇ ਮੈਂ ਇਨਕੁਆਇਰੀ ਕੀਤੀ ਤੇ ਫਿਰ ਸਾਹਿਬ ਕੋਲ ਗਏ, ਉਹ ਕਹਿੰਦੇ ਵੀ ਅਸੀਂ ਪੈਸੇ ਲੈਂਦੇ ਲੋਕਾਂ ਤੋਂ। ਉਹਨਾਂ ਨੇ ਸਾਡੇ ਨਾਲ ਬੜਾ ਵਧੀਆ ਬਿਹੇਵ ਕੀਤਾ, ਕਹਿੰਦੇ ਬੇਟਾ ਕੋਈ ਗੱਲ ਨਹੀਂ, ਤੇਰੇ ਪੈਸੇ ਤੇਰੇ ਘਰੇ ਪਹੁੰਚੂਗੇ, ਤੂੰ ਟੈਨਸ਼ਨ ਨਾ ਲੈ, ਤੇ ਜੋ ਵੀ ਹੋਇਆ ਚਲੋ ਅਸੀਂ ਆਪੇ ਸੁਲਝਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਲੁਧਿਆਣਾ ਤੋਂ ਮੰਤਰੀ ਹਰਦੀਪ ਮੁੰਡੀਆਂ ਦਾ ਫਰਜ਼ੀ ਪੀਏ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਜੋ ਹੈ ਪੀੜਿਤ ਦੇ ਵੱਲੋਂ ਇਨਫੈਕਟ ਆਪਣੀ ਦਾਸਤਾਂ ਦੱਸੀ ਗਈ ਹੈ ਕਿ ਕਿਸ ਤਰੀਕੇ ਨਾਲ ਇਸ ਦੇ ਵੱਲੋਂ ਆਪਣੀ ਗੱਲਾਂ 'ਚ ਇਸ ਨੂੰ ਫਸਾਇਆ ਗਿਆ, ਜਿਸ ਸਭ ਦੇ ਚਲਦੇ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਫਰਜ਼ੀ ਪੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਡੇ ਨਾਲ ਹਰਦੀਪ ਸਿੰਘ ਮੁੰਡੀਆਂ ਜੁੜੇ ਹੋਏ ਨੇ, ਕੈਬਨਿਟ ਮੰਤਰੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਆਪ ਪੂਰਾ ਮਾਮਲਾ ਸਰ ਤੁਹਾਡੀ ਜ਼ੁਬਾਨੀ ਸਮਝਣਾ ਚਾਹਾਂਗੇ।
Thank you ਜੀ। ਤੇ ਮੈਨੂੰ ਤਾਂ ਕੱਲ੍ਹ ਐਸ ਐਚ ਓ ਤੇ ਡੀ ਐਸ ਪੀ ਸਾਹਿਬ ਦੀ ਕਾਲ ਆਈ ਸੀ ਕਿ ਤੁਹਾਡੇ ਨਾਂ ਦਾ ਕੋਈ ਫਰਜ਼ੀ ਪੀਏ ਹੈ, ਤੁਹਾਡਾ ਪੀਏ ਬਣ ਕੇ ਲੋਕਾਂ ਤੋਂ ਪੈਸੇ ਲੈ ਰਿਹਾ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਸੀ ਇੱਥੇ ਕਾਰਵਾਈ ਕਰੋ ਕੋਈ ਵੀ ਹੋਵੇ, ਤੇ ਉਹਨਾਂ ਨੇ ਕੱਲ੍ਹ ਮੇਰੇ ਖਿਆਲ ਅਰੈਸਟ ਕਰਕੇ ਕਾਰਵਾਈ ਕਰ ਲਈ ਹੈ ਜੀ।
ਹੂੰ ਹੂੰ ਨਹੀਂ ਤੇ ਪੀੜਤ ਨੇ ਸਿੱਧੇ ਤੌਰ ਤੇ ਤੁਹਾਡੇ ਤੱਕ ਪਹੁੰਚ ਕੀਤੀ ਕਿ ਤੁਹਾਡਾ ਫਰਜ਼ੀ ਜੋ ਪੀਏ ਬਣ ਕੇ ਆ ਜੋ ਸ਼ਖਸ ਹੈ ਉਸ ਨੂੰ ਠੱਗ ਰਿਹਾ ਹੈ?
ਹਾਂਜੀ ਹਾਂਜੀ। ਨਹੀਂ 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 ਮੈਂ ਮੈਂ ਜਾਣ ਮੈਂ ਜਾਣਦਾ ਨਹੀਂ। ਮੈਨੂੰ ਐਸ ਐਚ ਓ ਸਾਹਿਬ ਕਹਿੰਦੇ ਸੀ ਕਿ ਇੱਥੋਂ ਲੋਕਲ ਹੀ ਬੰਦਾ ਲੁਧਿਆਣੇ ਦਾ। ਮੈਂ ਕਿਹਾ ਜਿਹੜਾ ਵੀ ਹੋਵੇ ਪਰਚਾ ਦਿਓ ਜੀ, ਕਾਰਵਾਈ ਕਰੋ।
ਹੂੰ ਹੂੰ
ਮੇਰਾ ਪੀਏ ਰਸਪਾਲ ਹੈ, ਸਰਕਾਰੀ ਪੀਏ ਮੇਰਾ ਗੁਰਮੀਤ ਹੈ, ਬਲਵਿੰਦਰ ਹੈ, ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਸੀ।
ਹੂੰ
ਫਿਰ ਕੋਈ ਕੁਲਦੀਪ ਸਿੰਘ ਨਾਂ ਦਾ ਵਿਅਕਤੀ ਦੱਸਿਆ ਗਿਆ।
ਹੂੰ ਤੇ ਸਰ, ਕਿਹੋ ਜਿਹੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਸਕਦੀ ਹੈ ਇਸ ਸ਼ਖਸ ਨੂੰ ਲੈ ਕੇ?
ਸਾਡੀ ਪਾਰਟੀ ਦੇ ਵਿੱਚ ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ, ਜਿਹੜਾ ਕਿਸੇ ਦੇ ਨਾਂ ਤੇ ਸਰਕਾਰ ਦੇ ਲੋਕ ਭੋਲੇ ਭਾਲੇ ਲੋਕਾਂ ਨੂੰ ਲੁੱਟੂਗਾ, ਉਹ ਤੇ ਪਰਚਾ ਹੋਊਗਾ, ਤੇ ਪਰਚਾ ਹੋ ਗਿਆ ਜੀ।
ਹੂੰ ਹੂੰ ਨਹੀਂ ਤੇ ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੇ ਜੋ ਮੁਲਜ਼ਮ ਨੇ ਸਰਕਾਰ ਦਾ ਨਾਮ ਕਿਤਨਾ ਕਿਤੇ ਖਰਾਬ ਇਹਨਾਂ ਦੇ ਵੱਲੋਂ ਕੀਤਾ ਜਾਂਦਾ, ਕਿਉਂਕਿ ਫਰਜ਼ੀ ਪੀਏ ਦਸ ਕੇਸ ਦੇ ਵੱਲੋਂ ਤਿੰਨ ਲੱਖ ਤੇ ਹੇਠ ਲਗਾਏ ਸੀ?
ਹਾਂਜੀ ਹਾਂ, ਸੁਣਿਆ ਇਹੀ ਸੀ ਕਿ ਤਿੰਨ ਲੱਖ ਰੁਪਈਆ ਲਿਆ ਇਹਨੇ। ਕਾਰਵਾਈ ਕਰਨ ਨੂੰ ਕੱਲ੍ਹ ਹੀ ਮੈਂ ਸਖਤ ਦੇ ਦੇਤੇ, ਸੀ ਪੀ ਸਾਹਿਬ ਨੂੰ ਵੀ ਕਾਲ ਕਰਤੀ ਸੀ ਕਿ ਜਿਹੜੇ ਇਹੋ ਜਿਹੇ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਹਰਦੀਪ ਮੁੰਡੀਆਂ, ਹਰਦੀਪ ਮੁੰਡੀਆਂ ਜੋ ਕੈਬਨਿਟ ਮੰਤਰੀ ਸਾਨੂੰ ਜੁੜੇ।
Thank you ਜੀ।
ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੀਤੇ ਹੀ ਕੱਲ ਐਸਐਚਓ ਦਾ, ਡੀਐਸਪੀ ਦਾ ਫੋਨ ਉਹਨਾਂ ਨੂੰ ਗਿਆ ਸੀ। ਹਾਲਾਂਕਿ ਇਸ ਗੱਲ ਦਾ ਜ਼ਿਕਰ ਪੁਲਿਸ ਦੇ ਵੱਲੋਂ ਕੀਤਾ ਗਿਆ ਕਿ ਉਹਨਾਂ ਦੇ ਫਰਜ਼ੀ ਪੀਏ ਬਣ ਕੇ ਇਸ ਸ਼ਖਸ ਦੇ ਵੱਲੋਂ ਤਿੰਨ ਲੱਖ ਦੀ ਠੱਗੀ ਕੀਤੀ ਗਈ ਹੈ ਤੇ ਜਿਸ ਸਭ ਦੇ ਚਲਦੇ ਹੁਣ ਮਾਮਲਾ ਜੋ ਹੈ ਇਸ ਸ਼ਖਸ ਦੇ ਖਿਲਾਫ, ਇਸ ਮੁਲਜ਼ਮ ਦੇ ਖਿਲਾਫ ਪੁਲਿਸ ਦੇ ਵੱਲੋਂ ਦਰਜ ਕੀਤਾ ਜਾ ਚੁੱਕਿਆ ਹੈ।